ਹਾਂਜੀ ਹਾਂਜੀ।
Good evening sir.
Good evening.
Sir, ਥੋੜੇ ਰੀਸੈਂਟ ਮੈਂਨੇ ਮਹੀਨੇ 2 ਮਹੀਨੇ ਤੋਂ ਹੀ PCS ਦੀ ਪ੍ਰੀਪਰੇਸ਼ਨ ਸਟਾਰਟ ਕੀਤੀ ਹੈ। ਥੋੜੇ ਜਿਹੇ ਮੈਨੂੰ ਡਾਊਟਸ ਸੀਗੇ।
ਹਾਂਜੀ, ਬੋਲੋ।
ਸਰ, ਇੱਕ ਤਾਂ ਸਭ ਤੋਂ ਪਹਿਲਾਂ ਤਾਂ ਜਦੋਂ ਆਪਾਂ ਸਿਲੇਬਸ PCS ਦਾ ਪੜ੍ਹਦੇ ਹਾਂ, ਫਸਟ ਸਟੈਪ ਆਪਾਂ ਉਹੀ ਕਹਿੰਦੇ ਹਾਂ। ਸਰ, ਜਿਵੇਂ ਕੋਈ ਵੀ ਟੌਪਿਕ ਦਿੱਤਾ ਹੋਇਆ, ਮੰਨ ਲਓ GS3 ਦੇ ਵਿੱਚ ਜਿਵੇਂ ਆਪਣਾ ਇੱਕ ਹਿਊਮਨ ਰਿਸੋਰਸ ਡਿਵੈਲਪਮੈਂਟ ਦਿੱਤਾ ਹੋਇਆ ਹੈ, ਤਾਂ ਬੀਇੰਗ ਕਾਮਰਸ ਸਟੂਡੈਂਟ ਮੈਂਨੇ ਇੱਕ ਪ੍ਰੋਪਰ ਸਬਜੈਕਟ ਪੜ੍ਹਿਆ ਹੋਇਆ ਉਹਦਾ, ਉਸਨੂੰ ਇੱਕ ਟੌਪਿਕ ਦੇ ਵਿੱਚ ਆਪਾਂ ਕਿਵੇਂ ਪ੍ਰੀਸਾਈਜ਼ ਕਰ ਸਕਦੇ ਹਾਂ ਜਸਟ ਫॉर PCS, ਉਹ ਥੋੜਾ ਕਲੈਰੀਫਾਈ ਕਰ ਦਿਓ ਕਿ ਕਿੱਥੇ ਤੋਂ ਸ਼ੁਰੂ ਕਰਕੇ ਕਿੱਥੇ ਤੱਕ ਪੜ੍ਹਨਾ ਹੈ ਉਸਨੂੰ।
ਫੋਰ ਐਗਜ਼ਾਮਪਲ ਦੇਖੋ, ਮੈਂ ਦੱਸਦਾ, ਲਾਈਕ ਨਾ ਜਿਵੇਂ ਤੁਸੀਂ ਟੌਪਿਕ ਦਾ ਨਾਮ ਬੋਲਿਆ, ਮੈਂ ਇੱਕ ਟੌਪਿਕ ਸਿਲੈਕਟ ਕਰ ਰਿਹਾ, ਮੰਨ ਲਓ ਇਨਫਲੇਸ਼ਨ, ਠੀਕ ਹੈ। ਉਹਦੇ ਉੱਤੇ ਤੁਹਾਡਾ ਅਗਰ ਅਕੈਡਮਿਕਸ ਪੁਆਇੰਟ ਆਫ View ਨਾਲ ਦੇਖੋ ਤਾਂ ਬਹੁਤ ਕੁਝ ਹੋ ਸਕਦੀਆਂ ਡਿਟੇਲਸ, ਬਟ ਅਗਰ ਮੈਂ ਗੱਲ ਕਰ ਰਿਹਾ ਵੀ ਜਾਂ ਤਾਂ ਤੁਹਾਡੇ ਕੋਲੇ ਕੋਈ ਇੱਕ ਸਪੈਸੀਫਿਕਲੀ ਬੁੱਕ, ਠੀਕ ਹੈ, ਕੋਈ ਵੀ ਇੱਕ ਸੋਰਸ ਤਾਂ ਫੋਲੋ ਕਰੋਗੇ ਹੀ ਨਾ। ਲਾਈਕ ਸਪੋਜ਼ ਕਰੋ, ਮੰਨ ਲਓ ਕੋਈ UPSC pattern ਹੈ ਜਾਂ PCS pattern ਹੈ, ਜਾਂ ਫਿਰ ਤੁਸੀਂ ਕਿਸੇ ਵੀ ਅੱਛੇ ਰਿਨਾਊਂਡ ਇੰਸਟੀਟਿਊਸ਼ਨ ਨਾਲ ਜੁੜੇ ਹੋਏ ਹੋ, ਉਹਨਾਂ ਦੇ ਆਪਣੇ ਨੋਟਸ, ਠੀਕ ਹੈ। ਤਾਂ ਉਹਦੇ ਵਿੱਚ ਕੀ ਹੁੰਦਾ ਹੈ ਕਿ ਲਾਈਕ ਸਪੋਜ਼ ਕਰੋ ਜਿਵੇਂ ਬੇਸਿਕ ਇਨਫਲੇਸ਼ਨ ਬਾਰੇ ਪਤਾ ਹੋਣਾ ਚਾਹੀਦਾ ਹੈ, ਠੀਕ ਹੈ, ਸਿੰਗਲ ਡੈਫੀਨੇਸ਼ਨ ਜਿਹੜੀ ਤੁਸੀਂ ਯਾਦ ਕਰਨੀ ਹੈ, ਕਿਉਂਕਿ ਲਿਖਣਾ ਵੀ ਹੁੰਦਾ ਪੇਪਰ ਦੇ ਵਿੱਚ। Then ਫਿਰ ਇਨਫਲੇਸ਼ਨ ਦੀਆਂ ਟਾਈਪਸ ਕਿਹੜੀਆਂ-ਕਿਹੜੀਆਂ ਨੇ, ਲਾਈਕ ਗੈਲੋਪਿੰਗ ਇਨਫਲੇਸ਼ਨ ਹੈ, ਹਾਈਪਰ ਇਨਫਲੇਸ਼ਨ ਹੈ, ਆਪਾਂ ਅੱਜ ਵੀ ਕਲਾਸ 'ਚ ਗੱਲ ਕੀਤੀ ਸੀਗੀ। Then inflation ਦੇ ਰੀਜ਼ਨਸ ਕੀ ਹੈ, ਠੀਕ ਹੈ, ਬ੍ਰੌਡ ਰੀਜ਼ਨਸ ਕੀ ਹੈ, ਉਸ ਨੂੰ ਮੈਨੇਜ ਕੌਣ-ਕੌਣ ਕਰਦਾ ਹੈ, ਲਾਈਕ ਮੰਨ ਲਓ ਫਿਸਕਲ ਪਾਲਿਸੀ ਦਾ ਕੀ ਰੋਲ ਹੈ ਜਾਂ RBI ਦਾ ਕੀ ਰੋਲ ਹੈ, ਮਤਲਬ ਕੁਝ ਟਰਮਸ ਐਂਡ ਕੁਝ ਜਿਹੜੇ ਐਕਸ਼ਨਸ ਆ ਉਹਦੇ ਉੱਤੇ, ਠੀਕ ਹੈ। ਜ਼ਿਆਦਾ ਡਿਟੇਲ ਦੇ ਵਿੱਚ ਉਹਦੇ ਕਰਵਸ ਕਿਵੇਂ ਬਣ ਰਹੀਆਂ ਨੇ, ਠੀਕ ਹੈ, ਉਹਦੇ ਗ੍ਰਾਫਸ ਕੀ ਹੈ, ਉਹਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਹੋਣੀ ਚਾਹੀਦੀ। ਕੁਝ ਕਰਵਸ ਹੁੰਦੀਆਂ ਨੇ ਸਪੈਸੀਫਿਕਲੀ, ਜਿਵੇਂ ਮੰਨ ਲਓ ਫਿਲਿਪ ਕਰਵ ਹੋ ਗਈ, ਠੀਕ ਹੈ, ਉਹ ਚੀਜ਼ਾਂ ਥੋੜ੍ਹੀ ਆਈਡੀਆ ਹੋਣੀ ਚਾਹੀਦੀ। ਮਤਲਬ ਰਿਸਟ੍ਰਿਕਟ ਕਿਵੇਂ ਕਰਨਾ ਨਾ, ਉਹ ਤੁਸੀਂ ਕਿਸੇ ਦੇ ਅੰਡਰ ਗਾਈਡੈਂਸ ਕੰਮ ਕਰੋਗੇ ਉਹਦੇ ਵਿੱਚ। ਹੁਣ ਦੇਖੋ, ਸਪੈਸੀਫਿਕਲੀ ਮਾਰਕੀਟ ਦੇ ਵਿੱਚ ਸੋਰਸਿਸ ਤਾਂ ਹੈ ਹੀ ਹੈ ਕਿ ਇੰਨਾ ਕੁ ਪੜ੍ਹ ਲਓ UPSC ਲਈ, ਠੀਕ ਹੈ, ਉਹ ਸਫੀਸ਼ੀਐਂਟ ਹੈ, ਤੁਸੀਂ ਇੱਕ ਸੋਰਸ ਫੋਲੋ ਕਰ ਲਓ ਬਸ। ਫਿਰ ਡਿਪੈਂਡ ਕਰਦਾ ਹੈ ਕਿ ਕਰੰਟ ਦੇ ਵਿੱਚ ਜੋ ਚੀਜ਼ ਚੱਲ ਰਹੀ ਹੈ ਨਾ, ਉਹਨੂੰ ਤੁਸੀਂ ਨਾਲ ਨਾਲ, ਮੰਨ ਲਓ ਥੋੜੀ ਸਟੈਟਿਕ ਪੋਰਸ਼ਨ 'ਚ ਨਹੀਂ ਹੈ, ਤਾਂ ਉਹਨੂੰ ਨੋਟ ਕਰ ਲਓ। ਫੋਰ ਐਗਜ਼ਾਮਪਲ, ਕੋਈ ਡਾਟਾ ਹਿਊਮਨ ਡਿਵੈਲਪਮੈਂਟ ਨੂੰ ਲੈ ਕੇ ਗਵਰਨਮੈਂਟ ਕੁਝ ਨਿਆ ਕਰਨਾ ਚਾਹ ਰਹੀ ਹੈ, ਕੁਝ ਰਿਪੋਰਟਸ ਆ ਰਹੀਆਂ ਨੇ, ਕੁਝ ਕੋਟ ਆ ਰਹੇ ਹੈ, ਤਾਂ ਉਹਨੂੰ ਐਡ ਅਪ ਕਰੋ ਤੁਸੀਂ ਆਪਣੇ ਨੋਟਸ ਦੇ ਵਿੱਚ। ਬੇਸਿਕ ਇੱਕ ਸੋਰਸ ਤੁਸੀਂ ਉਠਾਉਣਾ ਹੀ ਪਏਗਾ ਤੁਹਾਨੂੰ ਕਿਸੇ ਨਾ ਕਿਸੇ ਵੀ ਟੌਪਿਕ ਦੇ ਰਿਗਾਰਡਿੰਗ।
ਸਰ, ਜਿਵੇਂ ਕਰੰਟ ਅਫੇਅਰ, ਜਿਵੇਂ ਤੁਸੀਂ ਹਿਊਮਨ ਡਿਵੈਲਪਮੈਂਟ ਇੰਡੈਕਸ ਦੀ ਗੱਲ ਕੀਤੀ ਹੈ, ਕਰੰਟ ਅਫੇਅਰ ਦੇ ਵਿੱਚ ਜੋ ਵੀ ਚੱਲਦਾ ਹੈ, ਹੁਣ ਉਹਦਾ ਸਟੈਟਿਕ ਕਿੰਨਾ ਕੁ ਆਪਾਂ ਨੂੰ ਪੜ੍ਹਨਾ ਚਾਹੀਦਾ?
ਨਹੀਂ, ਸਟੈਟਿਕ ਸੋਰਸ ਤਾਂ ਮੈਂ ਤੁਹਾਨੂੰ ਦੱਸ ਰਿਹਾ ਨਾ, ਉਹ ਡਿਫਾਈਨਡ ਹੈ। ਜਿਵੇਂ ਸਪੋਜ਼ ਕਰੋ ਤੁਸੀਂ ਕਿਸੇ ਵੀ ਜਾਂ ਤਾਂ ਰਿਨਾਊਂਡ ਬੁੱਕ ਨੂੰ ਜਾਂ ਰਿਨਾਊਂਡ ਇੰਸਟੀਟਿਊਸ਼ਨ ਦੇ ਸੋਰਸ ਨੂੰ ਜਦੋਂ ਫੋਲੋ ਕਰਦੇ ਹੋ ਨਾ, ਉਹ ਉਹਨਾਂ ਦੀ ਮਿਹਨਤ ਆਲਰੇਡੀ ਹੋ ਚੁੱਕੀ ਹੈ, ਉਹ ਤੁਹਾਨੂੰ ਆਲਰੇਡੀ ਦੱਸ ਚੁੱਕੇ ਕਿ ਸਟੈਟਿਕ ਪੋਰਸ਼ਨ ਇੰਨਾ ਕੀ ਪੜ੍ਹਨਾ ਹੈ। ਆਪਣਾ ਕੰਮ ਹੀ ਕਰੰਟ ਤੇ ਰਹਿ ਗਿਆ ਹੁਣ।
ਸਮਝ ਰਹੇ ਹੋ? ਹੁਣ ਤੁਸੀਂ ਕੋਈ ਆਪਣੇ ਆਪ ਕੋਈ PhD ਦੀ ਬੁੱਕ ਤਾਂ ਉਠਾ ਨਹੀਂ ਲਓਗੇ ਇਕਨੋਮਿਕਸ ਨੂੰ ਲੈ ਕੇ, ਉਹ ਕਰਨਾ ਹੀ ਨਹੀਂ ਹੈ। ਹਾਂ, ਜਾਂ ਤਾਂ ਸੋਰਸ ਆਲਰੇਡੀ ਮਾਰਕੀਟ 'ਚ ਅਵੇਲੇਬਲ ਹੈ, ਠੀਕ ਹੈ, ਬੁੱਕ ਦੇ ਤੌਰ ਦੇ ਉੱਤੇ ਤੁਸੀਂ ਸੈਲਫ ਸਟੱਡੀ ਕਰ ਰਹੇ ਹੋ, ਜਾਂ ਤੁਸੀਂ ਕਿਸੇ ਰਿਨਾਊਂਡ ਇੰਸਟੀਟਿਊਸ਼ਨ ਦੇ ਨੋਟਸ ਲੈ ਲਏ, ਉਹਨਾਂ ਕੀ ਸਟੈਟਿਕ ਕਵਰ ਕਰਨਾ ਹੈ। ਤੁਸੀਂ ਉੱਤੇ ਦਿਮਾਗ ਨਹੀਂ ਲਗਾਉਣਾ ਸਟੈਟਿਕ ਪੁਆਇੰਟ ਆਫ View ਨਾਲ। ਕਰੰਟ ਆ ਰਿਹਾ ਨਵਾਂ ਤਾਂ ਐਡ ਅਪ ਕਰ ਲਓ ਬਸ, ਜ਼ਿਆਦਾ ਦਿਮਾਗ ਲਗਾਉਣਾ ਹੀ ਨਹੀਂ ਹੈ ਨਾ ਆਪਾਂ।
ਸਰ, ਜਿਵੇਂ ਕੋਈ ਸਕੀਮ ਚੱਲ ਰਹੀ ਹੈ ਕਰੰਟ ਦੇ ਵਿੱਚ, ਹੁਣ what is it about ਜਾਂ ਕਿਸ ਮਿਨਿਸਟਰੀ ਨੇ ਇਸ ਨੂੰ ਲਾਂਚ ਕੀਤਾ ਹੈ, ਇੰਨਾ ਕੁ ਬਹੁਤ ਹੈ ਜਾਂ ਕਦੋਂ ਸ਼ੁਰੂ ਹੋਈ ਸੀ ਉਸ ਤੋਂ ਵੀ ਪੜ੍ਹੀਏ ਜਾਂ ਕਿਵੇਂ?
ਨਹੀਂ, ਜ਼ਰੂਰੀ ਹੈ, ਕਿਉਂਕਿ ਜਦੋਂ ਵੀ ਕੋਈ ਸਕੀਮ ਨਿਊਜ਼ ਦੇ ਵਿੱਚ ਆਉਂਦੀ ਹੈ ਨਾ, ਤਾਂ ਉਸ ਦੇ ਵਿੱਚ ਦੋਨੋਂ ਚੀਜ਼ਾਂ ਕਵਰ ਕੀਤੀਆਂ ਹੋਣਗੀਆਂ ਕਿ ਗਵਰਨਮੈਂਟ ਨੇ ਪਹਿਲਾਂ ਕਦੋਂ ਚਲਾਈ ਸੀ, ਕਿਸ ਮਿਨਿਸਟਰੀ ਨੇ, ਜਾਂ ਮੰਨ ਲਓ ਮਿਨਿਸਟਰੀ ਚੇਂਜ ਹੋ ਗਈ ਤਾਂ ਵੀ ਆਏਗਾ ਉਹਦੇ ਉੱਤੇ। ਹੁਣ ਉਸ ਸਕੀਮ ਦੇ ਵਿੱਚ ਦੋ ਚੀਜ਼ਾਂ ਹੋ ਸਕਦੀਆਂ ਨੇ, ਜਾਂ ਤਾਂ ਸਕੀਮ ਦੇ ਪ੍ਰੋਵੀਜ਼ਨ ਹੀ ਚੇਂਜ ਕਰਤੇ, ਕੁਝ ਨਵੇਂ ਪ੍ਰੋਵੀਜ਼ਨਸ ਲੈ ਕੇ ਆਈ ਹੈ, ਜਾਂ ਸਿਰਫ ਉਹਦਾ ਕੁਝ ਬਜਟ ਇੰਕਰੀਮੈਂਟ ਕੀਤਾ ਹੈ। ਤਾਂ ਸਕੀਮ ਦੋਨੋਂ ਟਾਈਪ ਨਾਲ ਨਿਊਜ਼ 'ਚ ਰਹਿ ਸਕਦੀ ਹੈ। ਉਹਦੇ 'ਚ ਲਿਖਿਆ ਹੀ ਹੁੰਦਾ ਕਿ ਗਵਰਨਮੈਂਟ ਨੇ ਸਟਾਰਟ ਕਦੋਂ ਕੀਤੀ ਸੀ, ਤੁਹਾਡੇ ਡਾਊਟ ਹੀ ਨਹੀਂ ਹੋਣਾ ਚਾਹੀਦਾ। ਫੋਰ ਐਗਜ਼ਾਮਪਲ, ਸਮਾਰਟ ਸਿਟੀਜ਼ ਮਿਸ਼ਨ ਨੂੰ 10 ਸਾਲ ਹੋ ਗਏ, ਕਰਨਾ ਪਏਗਾ। ਪਿਛਲੇ ਸਾਲ ਉਡਾਨ ਸਕੀਮ ਨੂੰ ਹੋਏ ਸੀ, ਤਾਂ ਕਰਨਾ ਪਏਗਾ, ਕਿਉਂਕਿ ਪ੍ਰੀਲਿਮ ਦੇ ਵਿੱਚ ਵੀ ਕੁਐਸਚਨ ਆਇਆ ਹੋਇਆ, ਮੇਨਸ ਦੇ ਵਿੱਚ ਵੀ ਆਇਆ, ਤੇ ਡੈਫੀਨਿਟਲੀ ਪੁੱਛਿਆ ਜਾ ਸਕਦਾ। ਇਹਦੇ 'ਚ ਕੋਈ ਡਾਊਟ ਨਹੀਂ ਕਿ ਸਟਾਰਟ ਕਦੋਂ ਹੋਈ ਸੀ, ਕਰਨਾ ਹੀ ਪਏਗਾ, ਈਅਰ ਨਹੀਂ ਛੱਡ ਸਕਦੇ ਤੁਸੀਂ।
ਸਰ, ਜੇ ਕੋਈ ਸਟੂਡੈਂਟ ਨਿਊਜ਼ਪੇਪਰ ਨਹੀਂ ਪੜ੍ਹ ਰਿਹਾ, means I am just following renowned institute ਦੇ ਨੋਟਸ ਹੀ ਫੋਲੋ ਕਰ ਰਹੀ ਹਾਂ ਤੇ I am not reading newspaper, I am lacking in any sense or not?
ਦੇਖੋ, ਅਗਰ ਤੁਸੀਂ ਨਿਊਜ਼ਪੇਪਰ ਦੀ ਗੱਲ ਕਰਦੇ ਹੋ ਸਿਰਫ ਡਾਟਾ ਪੁਆਇੰਟ ਆਫ View ਨਾਲ, ਤਾਂ ਤੁਹਾਨੂੰ ਜ਼ਰੂਰਤ ਨਹੀਂ ਹੈ, ਠੀਕ ਹੈ। ਤੁਸੀਂ ਦੇਖੋ, ਨਿਊਜ਼ਪੇਪਰ 'ਚ ਕੀ ਹੁੰਦਾ, ਸਪੋਜ਼ ਕਰੋ ਕਿਸੇ ਇੱਕ ਟੌਪਿਕ ਦੇ ਉੱਤੇ, ਮੰਨ ਲਓ ਆਰਟੀਕਲ ਦੇ ਉੱਤੇ, ਜਾਂ ਕਿਸੇ ਵੀ ਇੱਕ, ਮੰਨ ਲਓ ਇਨਫਲੇਸ਼ਨ ਦੀ ਲਾ ਲੈਂਦੇ ਆਪਾਂ, ਅੱਜ ਕੁਝ ਆ ਗਿਆ ਆਰਟੀਕਲ 'ਚ, ਤਾਂ ਉਸ ਆਰਟੀਕਲ ਨੇ ਤੁਹਾਨੂੰ ਬਹੁਤ ਸਾਰੀਆਂ ਬ੍ਰੌਡ ਚੀਜ਼ਾਂ ਲਿਖ ਕੇ ਦੱਸ ਦੇਣੀਆਂ ਨੇ। ਪੇਪਰ 'ਚ ਉਵੇਂ ਨਹੀਂ ਆਏਗਾ। ਪੇਪਰ ਦੇ ਵਿੱਚ ਉਹਦੇ ਮੰਨ ਲਓ ਇਨੀਸ਼ੀਏਟਿਵਸ ਪੁੱਛ ਲਏ ਜਾਣਗੇ, ਕਾਰਨ ਪੁੱਛ ਲਿਆ ਜਾਏਗਾ, ਤਾਂ ਉਹ ਮੈਗਜ਼ੀਨ ਤੁਹਾਨੂੰ ਉਵੇਂ ਹੀ ਕਵਰ ਕਰਕੇ ਦਿੰਦੀ ਹੈ। ਅੱਜ ਕੱਲ੍ਹ ਟ੍ਰੈਂਡ ਕੀ ਹੋ ਗਿਆ, UPSC ਜਿਵੇਂ ਕੁਐਸਚਨ ਪੁੱਟ ਕਰਦੀ ਹੈ ਨਾ, ਮੈਗਜ਼ੀਨ ਦੇ ਵਿੱਚ ਉਸ ਡਾਟਾ ਨੂੰ ਜਾਂ ਸੋਰਸ ਦੇ ਵਿੱਚ ਉਸ ਸਕੀਮ ਜਾਂ ਉਸ ਟੌਪਿਕ ਨੂੰ ਉਵੇਂ ਹੀ ਕਵਰ ਕੀਤਾ ਹੁੰਦਾ ਹੈ। ਕੰਟੈਕਸਟ ਕਿਉਂ ਨਿਊਜ਼ ਦੇ ਵਿੱਚ ਹੈ, ਅੱਜ ਦਾ ਕਰੰਟ ਸਟੇਟਸ ਕੀ ਹੈ, ਚੈਲੰਜਸ ਕੀ ਨੇ, ਗਵਰਨਮੈਂਟ ਕੀ ਇਨੀਸ਼ੀਏਟਿਵਸ ਲੈ ਰਹੀ ਹੈ, ਵੇ ਫਾਰਵਰਡ ਕੀ ਹੈ। ਤੇ ਤੁਹਾਡੇ ਮੇਨਸ ਦੀ ਜਿਹੜੀ ਰਿਕੁਆਇਰਮੈਂਟ ਹੈ ਨਾ ਲਿਖਣ ਦੀ, ਉਵੇਂ ਹੀ ਹੈ। ਆਰਟੀਕਲ ਤੁਹਾਨੂੰ ਉਵੇਂ ਨਹੀਂ ਦੱਸੇਗਾ। ਨਿਊਜ਼ਪੇਪਰ ਜਦੋਂ ਤੁਸੀਂ ਐਡੀਟੋਰੀਅਲਸ ਵਗੈਰਾ ਪੜ੍ਹਦੇ ਹੋ, ਐਸੇ ਰਾਈਟਿੰਗ 'ਚ ਤੁਹਾਡੇ ਲਈ ਹੈਲਪਫੁਲ ਹੈ, ਠੀਕ ਹੈ, ਤੇ ਓਵਰਆਲ ਅੰਡਰਸਟੈਂਡਿੰਗਸ ਹੋਣੀਆਂ ਸਟਾਰਟ ਹੋ ਜਾਂਦੀਆਂ ਨੇ। ਨਿਊਜ਼ਪੇਪਰ ਪੜ੍ਹਨਾ ਵੀ ਹੈ ਨਾ ਤੁਸੀਂ, ਤਾਂ ਸਿਰਫ ਐਡੀਟੋਰੀਅਲਸ ਪੜ੍ਹ ਸਕਦੇ ਹੋ। ਕਿੰਨੇ ਐਡੀਟੋਰੀਅਲ? ਚਾਰ ਐਡੀਟੋਰੀਅਲਸ ਹਨਾ ਮੈਕਸ ਅਗਰ ਪੜ੍ਹਨੇ ਆ ਤਾਂ। ਅਦਰਵਾਈਜ਼ ਠੀਕ ਹੈ, ਤੁਸੀਂ ਮੈਗਜ਼ੀਨਸ ਤੋਂ ਕਵਰ ਕਰ ਸਕਦੇ ਹੋ, ਕੋਈ ਇਸ਼ੂ ਨਹੀਂ। ਬਟ ਨਿਊਜ਼ਪੇਪਰ the habit ਅਗਰ ਪਾ ਲਓ, ਘੰਟਾ ਡੇਢ ਘੰਟਾ ਐਡੀਟੋਰੀਅਲਸ ਨੂੰ ਦੇ ਸਕਦੇ ਹੋ ਤਾਂ ਅੱਛੀ ਗੱਲ ਹੈ।
ਤੇ ਸਰ, ਜਿਵੇਂ ਪ੍ਰੀ ਦੇ ਨਾਲ ਨਾਲ ਜਿਵੇਂ ਮੇਨਸ ਕਰੀਏ ਤਾਂ ਰੋਜ਼ ਦਾ ਇੱਕ ਜਾਂ ਦੋ ਕੁਐਸਚਨਸ ਜੇ ਆਪਾਂ ਪ੍ਰੈਕਟਿਸ ਕਰ ਰਹੇ ਹਾਂ ਤਾਂ is it enough or not?
ਨਹੀਂ, ਉਹਦਾ ਨਾ ਦੇਖੋ ਇਹ ਹੁੰਦਾ ਕਿ ਤੁਸੀਂ ਇੱਕ ਦੋ ਕੁਐਸਚਨ ਪ੍ਰੈਕਟਿਸ ਕਰ ਰਹੇ ਹੋ, ਹਜੇ ਤੇ ਨਾ ਜਾਓ। ਫੋਰ ਐਗਜ਼ਾਮਪਲ, ਜਿਵੇਂ ਤੁਸੀਂ ਗੱਲ ਕੀਤੀ ਕਿ ਸਿਰਫ ਤੁਹਾਨੂੰ 1-2 ਮਹੀਨੇ ਹੋਏ ਆ ਪ੍ਰੈਪਰੇਸ਼ਨ ਕਰਦਿਆਂ ਨੂੰ, ਤਾਂ ਤੁਹਾਡੇ ਕੋਲ ਇੰਨਾ ਕੰਟੈਂਟ ਵੀ ਨਹੀਂ ਹੋਏਗਾ ਕਿ ਹਜੇ ਤੁਸੀਂ ਮੇਨਸ ਦਾ ਆਨਸਰ ਲਿਖ ਪਾਓ, ਠੀਕ ਹੈ? ਤਾਂ ਤੁਸੀਂ ਜਸਟ ਪ੍ਰੈਕਟਿਸ ਲਈ ਕਿ ਮੇਰਾ ਥੱਕ ਨਾ ਜਾਵਾਂ ਜਾਂ ਮੈਨੂੰ ਇੱਕ ਫਲੋ ਪਤਾ ਲੱਗ ਜੇ, ਉਹਦੇ ਲਈ ਇੱਕ ਦੋ ਕੁਐਸਚਨ ਹੀ ਪ੍ਰੈਕਟਿਸ ਕਰੋ। ਜ਼ਿਆਦਾ ਕਰੋਗੇ ਵੀ ਤਾਂ ਕੋਈ ਬੈਨੀਫਿਟ ਨਹੀਂ ਹੈ ਨਾ, ਤੁਹਾਡੇ ਕੋਲ ਕੰਟੈਂਟ ਹੀ ਨਹੀਂ ਹੈ।
Content ਹਲੇ ਹੈ।
ਸਭ ਤੋਂ ਪਹਿਲਾਂ ਤਾਂ topic wise topic, prelims, mains, ਜੋ ਵੀ ਟੌਪਿਕ ਮੈਂਸ਼ਨਡ ਨੇ ਉਹਨਾਂ ਦੇ ਰਿਗਾਰਡਿੰਗ ਕੰਟੈਂਟ ਬਣਾਉਣਾ ਸਟਾਰਟ ਕਰੋ। ਫੋਰ ਐਗਜ਼ਾਮਪਲ, ਪਲੈਨਿੰਗ ਮੈਂਸ਼ਨਡ ਹੈ ਟੌਪਿਕ ਦੇ ਵਿੱਚ, ਤਾਂ ਪਲੈਨਿੰਗ ਕਦੋਂ ਸਟਾਰਟ ਹੋਈ ਸੀ, ਇੰਡੀਆ ਨੇ ਕਿੰਨੇ ਪਲਾਨਸ ਲੈ ਕੇ ਆਏ, ਥੋੜੀ ਹਿਸਟਰੀ ਪਤਾ ਹੋਣੀ ਚਾਹੀਦੀ ਹੈ, ਪਲੈਨਿੰਗ ਕਮਿਸ਼ਨ ਸੀ ਉਸ ਟਾਈਮ ਤੇ। ਟੌਪਿਕ ਵਾਈਜ਼ ਟੌਪਿਕ ਕੁਝ ਨੋਟਸ ਤਿਆਰ ਕਰੋ। ਫਿਰ ਜਾ ਕੇ ਜਦੋਂ ਤੁਹਾਡਾ ਮੰਨ ਕੇ ਚੱਲੋ ਕਿ 6 ਮਹੀਨੇ ਦੇ ਵਿੱਚ ਇਹ ਸਾਰਾ ਕੁਝ ਤਿਆਰ ਹੋਏਗਾ, ਫਿਰ ਤੁਸੀਂ ਕੁਐਸਚਨ ਲਿਖਣ ਦੇ ਏਬਲ ਹੋਏਗੇ, ਫਿਰ ਜਾ ਕੇ ਤੁਸੀਂ ਉਹਦੀ ਕੁਆਂਟੀਟੀ ਵਧਾ ਸਕਦੇ ਹੋ ਲਿਖਣ ਦੀ। ਹਜੇ ਤੁਹਾਡਾ ਐਵੇਂ ਹੈ ਕਿ ਤੁਹਾਨੂੰ ਫਲੋ ਕਰਨਾ ਆ ਗਿਆ, ਇੰਟਰੋਡਕਸ਼ਨਸ ਲਿਖਣੀ ਹੁੰਦੀ ਹੈ, ਠੀਕ ਹੈ, ਬੋਡੀ ਪਾਰਟ ਲਿਖਣਾ ਹੁੰਦਾ ਹੈ, ਫਿਰ ਕਨਕਲੂਜਨ ਲਿਖਣਾ ਹੁੰਦਾ ਜਾਂ ਵੇ ਫਾਰਵਰਡ ਲਿਖਣਾ ਹੁੰਦਾ, ਇਹ ਚੀਜ਼ਾਂ ਤੁਹਾਡੇ ਦਿਮਾਗ 'ਚ ਬੈਠਣੀਆਂ ਸਟਾਰਟ ਹੋ ਜਾਂਦੀਆਂ ਨੇ। ਤੇ ਹੁਣ ਜਿਹੜਾ ਤੁਸੀਂ ਕੁਐਸਚਨ ਲਿਖ ਪਾਓਗੇ, ਲਿਖ ਵੀ ਸਿਰਫ ਉਸੇ ਚੀਜ਼ ਦੇ ਰਿਗਾਰਡਿੰਗ ਪਾਓਗੇ ਜਿਹੜੀ ਪੜ੍ਹ ਰਹੇ ਹੋ। ਅੱਜ ਦੇ ਟਾਈਮ 'ਚ ਸਟੈਟਿਕਸ ਪੜ੍ਹ ਸਕਦੇ ਹੋ ਜਾਂ ਕਰੰਟ ਜੋ ਵੀ ਹਲਕਾ ਫੁਲਕਾ ਪੜ੍ਹ ਰਹੇ ਹੋ, ਤਾਂ ਇੱਕ ਤੋਂ ਦੋ ਤੋਂ ਜ਼ਿਆਦਾ ਤਾਂ ਵੈਸੇ ਵੀ ਸੈਂਸ ਨਹੀਂ ਕਰਦੀ ਉਹ ਚੀਜ਼, ਉਹਦਾ ਕੋਈ ਮਤਲਬ ਨਹੀਂ ਹੈ। ਪਹਿਲਾਂ ਸਿਲੇਬਸ ਕੰਪਲੀਟ ਕਰੋ, ਨਾਲ ਨਾਲ ਇੱਕ ਟੌਪਿਕ ਇੱਕ ਕੁਐਸਚਨ ਲਿਖ ਕੇ ਦੇਖ ਸਕਦੇ ਹੋ, ਕੋਈ ਇਸ਼ੂ ਨਹੀਂ।
ਸਰ, ਸਬਜੈਕਟਸ ਨੂੰ ਕਵਰ ਕਰਨ ਦਾ ਇੱਕ ਅੱਛਾ ਤਰੀਕਾ ਕੀ ਹੈ ਕਿ ਪਹਿਲਾਂ ਇੱਕ ਸਬਜੈਕਟ ਚੱਕੀਏ, ਉਹਨੂੰ ਕੰਪਲੀਟ ਕਰੀਏ, ਜਾਂ ਫਿਰ ਸਾਈਮਲਟੇਨੀਅਸਲੀ ਦੋ ਤਿੰਨ ਸਬਜੈਕਟ ਚੱਕਣੇ ਚਾਹੀਦੇ ਹੈ?
ਨਹੀਂ, ਦੇਖੋ, ਇੱਕ ਸਬਜੈਕਟ ਨਾਲ ਬੰਦਾ ਬੋਰ ਹੋ ਜਾਂਦਾ। ਮੈਨੂੰ ਨਹੀਂ ਪਤਾ ਹੋਰਾਂ ਦਾ, ਪ੍ਰੈਫਰ ਇਹ ਕਰਦਾ ਮੈਂ ਕਿ ਜਿਵੇਂ ਸਪੋਜ਼ ਕਰੋ ਬਿਲਕੁਲ ਬਿਗਿਨਰ ਹੋ ਜਾਂ ਫਰੈਸ਼ਰ ਹੋ, ਤਾਂ ਤੁਸੀਂ ਦੋ ਸਬਜੈਕਟਸ ਐਟਲੀਸਟ ਚੱਕੋ। ਇੱਕ ਸਬਜੈਕਟ ਨਾਲ ਤਾਂ ਤੁਸੀਂ ਵੈਸੇ ਹੀ ਬੋਰ ਹੋ ਜਾਓਗੇ। ਤੇ ਆਰਡਰ ਕੀ ਹੋਣਾ ਚਾਹੀਦਾ? ਫੋਰ ਐਗਜ਼ਾਮਪਲ, ਤੁਸੀਂ 9 ਸਬਜੈਕਟਸ ਪੜ੍ਹਨੇ ਹੁੰਦੇ ਆ, ਹਨਾ, ਪ੍ਰੀਲਿਮਸ ਦੀ ਵੀ ਅਗਰ ਮੈਂ ਗੱਲ ਕਰਾਂ ਤਾਂ ਮੇਜਰ ਫੋਕਸ ਪੋਲਿਟੀ ਸਭ ਤੋਂ ਪਹਿਲਾਂ, ਜੀਓਗ੍ਰਾਫੀ, ਇਕਨੋਮਿਕਸ, ਠੀਕ ਹੈ? ਇਹ ਤਿੰਨ ਸਬਜੈਕਟ ਜਿਹੜੇ ਹੈਗੇ ਪਹਿਲਾਂ ਤੁਸੀਂ ਮੇਜਰ ਕਵਰ ਕਰਨੇ ਆ। ਉਸ ਤੋਂ ਬਾਅਦ ਤੁਸੀਂ ਸਾਇੰਸ ਐਂਡ ਟੈਕ ਕਰਨਾ ਹੈ, ਠੀਕ ਹੈ, ਐਨਵਾਇਰਮੈਂਟ ਕਰਨਾ ਹੈ। ਏਂਸ਼ੀਅੰਟ ਹਿਸਟਰੀ ਤੇ ਆਰਟ ਐਂਡ ਕਲਚਰ ਨੂੰ ਬਹੁਤ ਘੱਟ ਵੇਟੇਜ ਦੇਣੀ ਹੈ। ਉਸੀ ਆਰਡਰ ਦੇ ਵਿੱਚ ਹੀ ਤੁਸੀਂ ਪ੍ਰੈਪਰੇਸ਼ਨ ਕਰਨੀ ਹੈ, ਠੀਕ ਹੈ? Modern history, polity, geography, economy, ਇਹ ਪਹਿਲਾਂ ਕਵਰ ਕਰਨੇ ਆ ਤੁਸੀਂ, ਠੀਕ ਹੈ? ਜਿਹੜੇ ਪਿਛਲੇ ਸਬਜੈਕਟਸ ਰਹਿ ਗਏ, art and culture, science, ancient, ਉਹਦੀ ਵੇਟੇਜ ਘੱਟ ਹੁੰਦੀ ਹੈ, ਬਾਅਦ ਚ ਕਵਰ ਕਰਨੇ।
ਸਰ, ਇੱਕ ਮੈਪ ਸੀਰੀਜ਼ ਨੂੰ ਲੈ ਕੇ ਮੇਰਾ ਡਾਊਟ ਸੀ, ਮੈਨੂੰ ਨਾ ਬੇਸਿਕ ਅੰਡਰਸਟੈਂਡਿੰਗ ਕ੍ਰੀਏਟ ਨਹੀਂ ਹੁੰਦੀ ਮੈਪ ਸੀਰੀਜ਼ ਨੂੰ ਲੈ ਕੇ।
ਦੇਖੋ, ਮੈਪਸ ਦੇ ਲਈ ਪਹਿਲਾਂ ਤਾਂ ਤੁਸੀਂ ਜਿਵੇਂ ਸਪੋਜ਼ ਕਰੋ ਨਾ, ਸਟੈਟਿਕ ਪੋਰਸ਼ਨਸ ਕਵਰ ਕਰਨੇ ਸਟਾਰਟ ਕਰੋ। ਲਾਈਕ ਇੰਡੀਆ ਦੇ ਦੋ ਟਾਈਪ ਦੇ ਮੈਪਸ ਚੱਲਦੇ ਆ, ਪੋਲੀਟੀਕਲ ਮੈਪ, ਜੋ ਫਿਜ਼ੀਓਗ੍ਰਾਫੀ ਮੈਪ, ਹਨਾ, ਲਾਈਕ ਮਤਲਬ ਫਿਜ਼ੀਕਲ ਪੋਜੀਸ਼ਨਸ ਕੀ ਕੀ ਹੈ। ਤਾਂ ਇੰਡੀਆ ਦਾ ਕਵਰ ਕਰਨਾ ਸਟਾਰਟ ਕਰੋ ਪਹਿਲਾਂ ਦੇਖਣਾ, then world ਦਾ। ਉਹਨੂੰ ਜਸਟ ਵਿਜ਼ੂਅਲਾਈਜ਼, ਐਨਾਲਾਈਜ਼ ਕਰਨਾ ਸਟਾਰਟ ਕਰੋ। ਤੁਸੀਂ ਜਿੱਥੇ ਵੀ ਬੈਠ ਕੇ ਪੜ੍ਹ ਰਹੇ ਹੋ, ਸਟੱਡੀ ਨੂੰ ਕਰ ਰਹੇ ਹੋ, ਤਾਂ ਉੱਥੇ ਦੀਵਾਰ ਤੇ ਚਿਪਕਾ ਸਕਦੇ ਹੋ, ਠੀਕ ਹੈ? ਇੱਕ ਦੋਨੋਂ maps ਲਗਾ ਲਓ, ਪੋਲਿਟੀ, ਫਿਜ਼ੀਓਗ੍ਰਾਫੀ ਮੈਪ ਵੀ, ਠੀਕ ਹੈ, ਫਿਜ਼ੀਕਲ ਮੈਪ ਵੀ ਉਹਦਾ, ਦੋਨੋਂ ਦਾ, ਇੰਡੀਆ ਦਾ ਵੀ, ਵਰਲਡ ਦਾ ਵੀ। ਉਸ ਤੋਂ ਬਾਅਦ ਤੁਸੀਂ ਕੰਟੀਨੈਂਟ ਵਾਈਜ਼ ਹਰ ਇੱਕ ਚੀਜ਼ ਨੂੰ ਸਟੱਡੀ ਕਰੋ, ਕੋਈ ਵੀ ਐਟਲਸ ਲੈ ਲਓ, ਠੀਕ ਹੈ। ਇੱਕ ਵਾਰ ਸਟੈਟਿਕ ਪੋਰਸ਼ਨਸ ਕਵਰ ਕਰੋ, ਮਤਲਬ ਕਿ ਕੋਈ ਵੀ ਗਾਈਡੈਂਸ ਦੇ ਅੰਦਰ ਕਿ ਕਿੰਨੀਆਂ ਕੁ ਚੀਜ਼ਾਂ ਕਵਰ ਕਰਨੀਆਂ ਹੁੰਦੀਆਂ। ਵੈਸੇ ਸਾਡੇ ਸੋਰਸ ਦੇ ਉੱਤੇ ਵੀ ਅਸੀਂ ਪਾਈਆਂ ਹੋਈਆਂ ਨੇ ਮੈਪ ਸੀਰੀਜ਼ ਨੂੰ ਲੈ ਕੇ ਕਿ ਪਹਿਲਾਂ ਤੁਹਾਡਾ ਸਟੈਟਿਕ ਇੰਨਾ ਕੁ ਕਵਰ ਹੋਣਾ ਚਾਹੀਦਾ। For example, important water bodies, ਉਹਨਾਂ ਵਾਟਰ ਬੋਡੀ ਦੇ ਰਿਗਾਰਡਿੰਗ ਤੁਸੀਂ PYQs ਵੀ ਨਾਲ ਜਦੋਂ ਦੇਖੋਗੇ ਨਾ, ਫਿਰ ਪਤਾ ਲੱਗਦਾ ਕਿ ਅਸੀਂ ਕਿਹੜੀ ਚੀਜ਼ ਰਿਟੇਨ ਕਰਨੀ ਹੁੰਦੀ ਹੈ। ਮੰਨ ਲਓ ਵਾਟਰ ਬੋਡੀਜ਼ ਦੇ ਰਿਗਾਰਡਿੰਗ ਕੀ ਪੁੱਛਿਆ ਜਾ ਸਕਦਾ ਹੈ? ਸਰਾਊਂਡਿੰਗ ਕੰਟਰੀਜ਼ ਪੁੱਛੀਆਂ ਜਾ ਸਕਦੀਆਂ ਨੇ, ਠੀਕ ਹੈ। ਉਸ ਵਾਟਰ ਬੋਡੀ ਦਾ ਅਗਰ ਮੰਨ ਲਓ ਕਿਸੇ ਹੋਰ ਵਾਟਰ ਬੋਡੀ ਨਾਲ ਕਨੈਕਸ਼ਨ ਬਣਦਾ, ਉਹ ਪੁੱਛਿਆ ਜਾ ਸਕਦਾ ਹੈ, ਠੀਕ ਹੈ। ਇਹ ਇੰਪੋਰਟੈਂਟ ਸ਼ਿਪਿੰਗ ਲੇਨ ਹੈ ਜਾਂ ਸ਼ਿਪਿੰਗ ਰੂਟ ਹੈ, ਫਿਰ ਉਹਦੇ ਉੱਤੇ ਕੁਐਸਚਨਸ ਬਣ ਸਕਦੇ ਹੈ, ਠੀਕ ਹੈ। ਤਾਂ ਐਵੇਂ ਤੁਹਾਨੂੰ ਦੱਸਿਆ ਜਾਏਗਾ ਕਿ ਵਾਟਰ ਬੋਡੀਜ਼ ਅਲੱਗ ਤੋਂ ਕਵਰ ਕਰੋ, ਠੀਕ ਹੈ। ਜਿਵੇਂ ਸਪੋਜ਼ ਕਰੋ ਮੈਂ ਏਸ਼ੀਆ ਦੀ ਗੱਲ ਕਰਦਾ, ਏਸ਼ੀਆ ਦੀ ਵਾਟਰ ਬੋਡੀ ਸਾਰੀਆਂ ਅਲੱਗ ਕਰਵਾਈਆਂ ਜਾਣਗੀਆਂ, ਉਹਦੇ ਮਾਊਂਟੇਨ ਰੇਂਜਸ ਅਲੱਗ ਕਰਵਾਈਆਂ ਜਾਣਗੀਆਂ। ਤਾਂ ਤੁਹਾਨੂੰ ਐਵੇਂ ਪਾਰਟ 'ਚ ਪੜ੍ਹਨਾ ਪਏਗਾ। ਉਦੋਂ ਤੁਸੀਂ ਇਹ ਚੀਜ਼ ਨਾ ਦੇਖੋ ਕਿ ਮੈਂ ਇੰਨਾ ਕਿਵੇਂ ਯਾਦ ਕਰੂੰਗੀ। ਬੈਕ ਐਂਡ ਤੇ ਤੁਹਾਡੇ ਮਾਈਂਡ ਦੇ ਵਿੱਚ ਇੱਕ ਵਾਰ ਪਹਿਲਾਂ ਉਹਨੂੰ ਕਰ ਲਓ, ਕਿਉਂਕਿ ਪ੍ਰੀਲਿਮ ਦੇ ਵਿੱਚ ਜ਼ਿਆਦਾ ਪੁੱਛਿਆ ਜਾਂਦਾ ਇਸ ਤਰ੍ਹਾਂ ਦੇ ਕੁਐਸਚਨਸ। ਤਾਂ ਪ੍ਰੀਲਿਮ ਦੇ ਵਿੱਚ ਤੁਹਾਡੇ ਸਾਹਮਣੇ ਚਾਰ ਆਪਸ਼ਨਸ ਹੋਣਗੇ, ਤਾਂ ਤੁਸੀਂ ਕਿਤੇ ਨਾ ਕਿਤੇ ਉਹਨੂੰ ਟਿਕ ਕਰਨ ਲਈ ਏਬਲ ਹੋ ਜਾਓਗੇ। ਜਦੋਂ ਪੜ੍ਹ ਰਹੇ ਹੋ, ਉਦੋਂ ਨਾ ਸੋਚੋ ਕਿ ਮੈਂ ਯਾਦ ਰੱਖ ਪਾਉਂਗੀ ਕਿ ਨਹੀਂ ਪਾਉਂਗੀ। ਇੱਕ ਵਾਰ ਸਟੈਟਿਕ ਕਵਰ ਕਰੋ, ਵਾਟਰ ਬੋਡੀਜ਼, ਮਾਊਂਟੇਨ ਰੇਂਜਸ, ਠੀਕ ਹੈ। ਅਗਰ ਮੰਨ ਲਓ ਉੱਥੇ ਕੁਝ ਇੰਪੋਰਟੈਂਟ ਸਪੀਸੀਜ਼ ਦੀ ਗੱਲ ਚੱਲ ਰਹੀ ਹੈ ਕਿਸੇ ਪਾਰਟਿਕੂਲਰ ਵੈਟਲੈਂਡ ਜਾਂ ਵਾਈਲਡ ਲਾਈਫ ਨਾਲ, ਉਹਦੇ ਨਾਲ ਵੀ ਕਰਨਾ ਪਏਗਾ ਤੁਹਾਨੂੰ। ਬਾਅਦ ਚੋਂ ਜਦੋਂ ਤੁਸੀਂ ਕਰੰਟ ਦੀ ਗੱਲ ਕਰਦੇ ਹੋ, ਤਾਂ ਜੋ ਵੀ ਬੋਡੀ ਨਿਊਜ਼ ਦੇ ਵਿੱਚ ਹੈ, ਬਸ ਉਹਨੂੰ ਡੇਲੀ ਬੇਸਿਸ ਤੇ ਰਿਵਾਈਜ਼ ਕਰੋ। ਸਰਾਊਂਡਿੰਗ ਕੰਟਰੀਜ਼ ਕੀ ਹੈ, ਹਨਾ, ਜਾਂ ਉਹਦੀ ਇੰਪੋਰਟੈਂਸ ਕਿਉਂ ਨਿਊਜ਼ ਦੇ ਵਿੱਚ ਹੈ, ਤੁਹਾਨੂੰ ਆਈਡੀਆ ਹੋਣਾ ਚਾਹੀਦਾ ਉਸ ਚੀਜ਼ ਦਾ। ਸਟੈਟਿਕ ਪਹਿਲਾਂ ਕਵਰ ਕਰੋ।
ਤੇ ਸਰ, ਦੋ ਸਬਜੈਕਟ ਜਿਵੇਂ ਜੀਓਗ੍ਰਾਫੀ ਹੋ ਗਿਆ ਜਾਂ ਸਾਇੰਸ ਹੋ ਗਈ, ਜਿਹੜੇ ਡਿਫਿਕਲਟ ਸਬਜੈਕਟਸ ਲੱਗਦੇ ਨੇ, ਉਹਨਾਂ 'ਚ ਇੰਟਰਸਟ ਵੀ ਕ੍ਰੀਏਟ ਨਹੀਂ ਹੁੰਦਾ ਬਹੁਤ ਜਲਦੀ। ਮਤਲਬ ਸਾਇੰਸ 'ਚ ਤਾਂ ਬਿਲਕੁਲ ਵੀ ਨਹੀਂ ਹੈਗਾ ਮੈਨੂੰ ਇੰਟਰਸਟ, ਤਾਂ ਉਸ ਨੂੰ ਕਿੱਦਾਂ ਕਵਰ ਕੀਤਾ ਜਾਵੇ, ਕਿਵੇਂ ਇੰਟਰਸਟ ਜਨਰੇਟ ਕਰੀਏ?
ਦੇਖੋ, ਅਗਰ ਇੰਟਰਸਟ ਨਹੀਂ ਵੀ ਹੈ ਨਾ, ਤਾਂ ਤਾਂ ਵੀ ਰੱਟਾ ਤਾਂ ਲਗਾਉਣਾ ਹੀ ਪੈਣਾ ਤੁਹਾਨੂੰ, ਹਨਾ। ਰੱਟਾ ਲਗਾ ਲਓ ਚਾਹੇ ਇੰਟਰਸਟ ਨਹੀਂ ਵੀ ਹੈ। ਕੁਝ ਟੌਪਿਕਸ, ਲਾਈਕ ਸਪੋਜ਼ ਕਰੋ ਸਾਇੰਸ ਦੇ ਵਿੱਚ ਤੁਹਾਨੂੰ 20 ਟੌਪਿਕਸ ਦਿੱਤੇ ਹੋਏ ਹੈ, ਤਾਂ 10 ਟੌਪਿਕਸ ਜਿਹੜੇ ਈਜ਼ੀ ਈਜ਼ੀ ਹੁੰਦੇ ਨੇ, ਕੁਐਸਚਨਸ ਉਹਨਾਂ ਤੋਂ ਬਣ ਵੀ ਸਕਦੇ ਆ, ਤਾਂ ਉਹ ਕਰ ਲਓ ਅਗਰ ਤੁਸੀਂ ਸਾਰਾ ਨਹੀਂ ਕਵਰ ਕਰ ਸਕਦੇ। ਬਟ ਤੁਸੀਂ ਕਰੰਟ ਨਹੀਂ ਛੱਡ ਸਕਦੇ। ਅਗਰ ਸਾਇੰਸ ਐਂਡ ਟੈਕਨੋਲੋਜੀ ਨੂੰ ਲੈ ਕੇ ਕੋਈ ਵੀ ਡਿਵੈਲਪਮੈਂਟ ਹੋ ਰਹੀ ਹੈ, ਚਾਹੇ ਉਹ ਹਿਊਮੈਨਿਟੀਜ਼ ਬੈਕਗ੍ਰਾਉਂਡ ਦਾ ਬੱਚਾ ਜਾਂ ਕੁਝ ਵੀ, ਉਹਨੂੰ ਕਰਨਾ ਹੀ ਪਏਗਾ, because mains ਦੇ ਵਿੱਚ ਵੀ ਕੁਐਸਚਨਸ ਆਉਂਦੇ ਆ। ਤਾਂ ਇੱਥੇ ਇੰਟਰਸਟ ਦੀ ਗੱਲ ਤਾਂ ਨਹੀਂ ਬਿਲਕੁਲ ਵੀ ਕੀਤੀ ਜਾ ਸਕਦੀ ਕਿ ਹੁਣ ਇੰਟਰਸਟ ਨਹੀਂ ਹੈ ਤਾਂ ਅਸੀਂ ਕੀ ਕਰੀਏ। ਉਹ ਤਾਂ
ਜੇ ਵੇਟੇਜ ਦੇ ਹਿਸਾਬ ਨਾਲ ਦੇਖੀਏ ਤਾਂ ਸਾਇੰਸ ਦੀ ਵੈਸੇ ਕਿੰਨੀ ਕੁ ਵੇਟੇਜ ਹੁੰਦੀ ਹੈ?
PCS ਚ ਤਾਂ ਹੈ, ਮਤਲਬ PCS ਚ ਤਾਂ ਤੁਹਾਨੂੰ ਪ੍ਰੀਲਿਮਸ ਪੁਆਇੰਟ ਆਫ View ਨਾਲ ਵੀ ਅੱਛਾ ਕਵਰ ਕਰਨਾ ਪਏਗਾ। ਪਿਛਲੀ ਵਾਰ ਮੇਨਸ ਦੇ ਵਿੱਚ ਵੀ ਟਫ ਕੁਐਸਚਨ ਸੀਗੇ ਸਾਇੰਸ ਨੂੰ ਲੈ ਕੇ। ਉਹ ਮਤਲਬ ਰੈਂਡਮਲੀ ਟਰਮਸ ਵਗੈਰਾ ਨੂੰ ਲੈ ਕੇ ਵੀ ਕਿਤੋਂ ਵੀ ਪੁੱਛ ਲੈਂਦਾ। ਹਜੇ UPSC ਫੇਰ ਵੀ ਪ੍ਰੈਡਿਕਟ ਕਰ ਸਕਦੇ ਹਾਂ ਕਿ ਸਾਇੰਸ ਦਾ ਕੀ ਕੁਐਸਚਨ ਆ ਸਕਦਾ। PCS ਚ ਲਿਟਲ ਬਿਟ ਟ੍ਰਿਕੀ ਹੈ।
ਤਾਂ ਪੜ੍ਹਨਾ ਪਏਗਾ ਸਾਇੰਸ ਨੂੰ ਨਾ, ਵੇਟੇਜ ਅੱਛੀ ਹੈ ਯਾਰ PCS।
Chemistry ਦੀ ਵੇਟੇਜ ਹੁੰਦੀ ਹੈ ਜਾਂ ਫਿਰ ਬਾਇਓ?
ਐਵੇਂ ਕੁਛ ਨਹੀਂ ਹੈ, ਮਤਲਬ ਜੋ ਚੀਜ਼ ਨਿਊਜ਼ 'ਚ ਚੱਲ ਰਹੀ ਹੈ। ਫੋਰ ਐਗਜ਼ਾਮਪਲ, ਬਾਇਓਟੈਕਨੋਲੋਜੀ ਦੀ ਕੋਈ ਟਰਮ ਨਿਊਜ਼ ਦੇ ਵਿੱਚ ਹੈ। ਲਾਸਟ ਈਅਰ ਟੋਕਾਮੈਕ ਕਰਕੇ ਸੀਗਾ ਫਿਊਜ਼ਨ, ਠੀਕ ਹੈ, ਨਿਊਕਲੀਅਰ ਫਿਊਜ਼ਨ ਨੂੰ ਲੈ ਕੇ ਉਹ ਨਿਊਜ਼ ਦੇ ਵਿੱਚ ਸੀਗਾ। ਡਿਸੀਜ਼ਸ ਨੂੰ ਲੈ ਕੇ ਗਵਰਨਮੈਂਟ ਨੇ ਕੋਈ ਨਿਆ, ਮੰਨ ਲਓ ਸਟੈਮ ਸੈੱਲ ਨੂੰ ਲੈ ਕੇ ਕਾਰ ਟੀ ਸੈੱਲ ਥੈਰੇਪੀ ਆਈ ਸੀਗੀ ਲਾਈਕ ਕੈਂਸਰ ਟ੍ਰੀਟਮੈਂਟ ਲਈ। ਤਾਂ ਐਵੇਂ ਦੇ ਟਰਮਸ ਹੁੰਦੀਆਂ ਨੇ। ਕੁਆਂਟਮ ਟੈਕਨੋਲੋਜੀ ਨੂੰ ਲੈ ਕੇ ਕੁਐਸਚਨਸ ਪੁੱਟ ਕੀਤਾ ਜਾ ਸਕਦਾ ਹੈ। ਸਪੇਸ ਨੂੰ ਲੈ ਕੇ, ਐਕਚੁਅਲੀ ਪਾਰਟ ਤਾਂ ਸਾਇੰਸ ਦਾ ਹੀ ਹੈ ਨਾ, ਕਿ ਲਾਈਕ ਮੰਨ ਲਓ ਕੁਝ ਵੀ ਕ੍ਰਾਇਓਜੈਨਿਕ ਇੰਜਨ ਬਣਾ ਰਹੀ ਹੈ ਗਵਰਨਮੈਂਟ, ਉਹ ਤੋਂ ਲੈ ਕੇ ਕੁਐਸਚਨ ਪੁੱਟ ਕੀਤਾ ਜਾ ਸਕਦਾ। That are purely current related topics. Statics ਦੇ ਵਿੱਚ ਦੇਖੋ, ਤੁਸੀਂ ਉਹ ਚੀਜ਼ਾਂ ਕਵਰ ਕਰੋਗੇ, ਲਾਈਕ ਜਿਵੇਂ PCS ਨੇ ਮੈਂਸ਼ਨ ਕੀਤਾ ਹੋਇਆ, ਤੁਸੀਂ ਸਿਲੇਬਸ ਉਠਾ ਕੇ ਸਾਹਮਣੇ ਰੱਖੋ, ਜੋ ਚੀਜ਼ ਮੈਂਸ਼ਨ ਹੈ ਨਾ ਸਿਲੇਬਸ 'ਚ, ਲਾਈਕ ਐਸਿਡ ਐਂਡ ਬੇਸਿਸ, ਇਹ ਤਾਂ ਪੜ੍ਹੋ, ਹਨਾ। ਐਸਿਡਸ ਕੀ ਹੁੰਦੇ, ਬੇਸਿਸ ਕੀ ਹੁੰਦੇ ਆ, ਕਿੰਨੇ ਟਾਈਪ ਨਾਲ ਇਹਨਾਂ ਦੀ ਕਲਾਸੀਫਿਕੇਸ਼ਨ ਕੀਤੀ ਗਈ ਹੁੰਦੀ ਹੈ। ਲਾਈਕ ਪੀਐਚ ਬੇਸ ਤੇ ਵੀ ਆਪਾਂ ਕਰ ਸਕਦੇ ਹਾਂ, ਹਨਾ। ਲੂਇਸ ਐਸਿਡਸ ਹੁੰਦੇ ਆ, ਠੀਕ ਹੈ। ਕਲਾਸੀਫਿਕੇਸ਼ਨ ਦਾ ਕਿ ਤੁਸੀਂ ਦੇਖ ਲਓਗੇ ਜਦੋਂ ਸਿਲੇਬਸ ਕਰੋਗੇ। Then ਕਿਹੜੇ ਸੋਰਸ ਤੋਂ ਕਿਹੜਾ ਐਸਿਡ ਮਿਲਦਾ ਹੈ, ਲਾਈਕ ਐਸਕੋਰਬਿਕ ਐਸਿਡ ਕਿੱਥੋਂ ਮਿਲਦਾ ਹੈ, ਹਨਾ, ਐਪਲ 'ਚ ਕਿਹੜਾ ਐਸਿਡ ਪਾਇਆ ਜਾਂਦਾ ਹੈ। ਐਵੇਂ ਦੀਆਂ ਕੁਝ ਚੀਜ਼ਾਂ ਜਿਹੜੀਆਂ ਹੈਗੀਆਂ, ਬੇਸਿਕ ਬੇਸਿਕ ਕਵਰ ਕਰ ਲਓ ਬਸ, ਥੋੜਾ ਥੋੜਾ ਪੋਰਸ਼ਨ। ਲਾਈਕ ਅਗਰ ਮੈਂ ਸੋਰਸ ਦੀ ਗੱਲ ਕਰਾਂ ਤਾਂ ਅੱਜ ਕੱਲ੍ਹ ਲੂਸੈਂਟ ਟਾਈਪ ਦੀ ਜਿਹੜੀ ਬੁੱਕਸ ਹੈਗੀਆਂ ਨੇ, ਇਹ ਵੀ ਸਫੀਸ਼ੀਐਂਟ ਹੈ ਅਗਰ ਤੁਹਾਡਾ ਜ਼ਿਆਦਾ ਇੰਟਰਸਟ ਨਹੀਂ ਬਣ ਰਿਹਾ। ਮਤਲਬ ਬੇਸਿਕ ਕਰਕੇ ਜਾਓ। ਦੇਖੋ, ਉਸ ਤੋਂ ਬਾਅਦ ਅਗਰ ਕੁਝ ਐਵੇਂ ਦੀ ਐਕਸਟਰਾ ਆਰਡੀਨਰੀ ਚੀਜ਼ ਆ ਜਾਂਦੀ, ਉਹ ਸਾਰਿਆਂ ਲਈ ਸੇਮ ਹੀ ਹੁੰਦੀ ਹੈ।
ਮਤਲਬ ਜਿਹੜੇ ਸਬਜੈਕਟ ਥੋੜਾ ਘੱਟ ਇੰਟਰਸਟ ਹੈ, ਉਸਦੀ ਬੇਸਿਕ ਕਮ ਸੇ ਕਮ ਕੰਪਲੀਟ ਕਰਨੀ।
ਹਾਂ, ਛੱਡ ਕੇ ਤੁਸੀਂ ਕੁਝ ਵੀ ਨਹੀਂ ਜਾ ਸਕਦੇ। ਬੇਸਿਕਸ ਤਾਂ ਕਰੋ ਨਾ, ਇੰਟਰਸਟ ਨਹੀਂ ਹੈਗਾ, ਤੁਸੀਂ ਨਹੀਂ ਜ਼ਿਆਦਾ ਪੜ੍ਹ ਰਹੇ, ਬੇਸਿਕਸ ਕਰ ਲਓ।
ਐਂਡ ਉਸ ਤੋਂ ਬਾਅਦ ਜੇ ਕਰੰਟ 'ਚ ਕੁਝ ਵੀ ਚੱਲਦਾ ਹੈ ਤਾਂ ਉਸ ਦਾ ਸਟੈਟਿਕ?
ਕਰੰਟ ਤਾਂ ਤੁਹਾਨੂੰ ਕਰਨਾ ਹੀ ਪਏਗਾ, ਹਾਂ, ਉਹਦਾ ਸਟੈਟਿਕ ਵੀ ਪੜ੍ਹ ਲਓ, ਕਰੰਟ ਤਾਂ ਛੱਡਣਾ ਹੀ ਨਹੀਂ। PCS science 'ਚ ਤਾਂ ਕੁਝ ਵੀ ਪੁੱਛ ਸਕਦੀ ਹੈ, ਵੇਟੇਜ ਬਹੁਤ ਅੱਛੀ ਹੈ ਮੇਨਸ ਦੇ ਵਿੱਚ ਇਹਦੀ।
ਓਕੇ।
ਪਾਰਟ ਵਾਈਜ਼ ਵੀ ਪੁੱਛ ਲੈਂਦੀ ਹੈ। ਸਪੋਜ਼ ਕਰੋ, ਮੰਨ ਲਓ 10 ਮਾਰਕਰ ਕੁਐਸਚਨ ਹੈ, ਠੀਕ ਹੈ, ਤਾਂ 5 5 ਦੇ ਦੋ ਪਾਰਟ ਪੁੱਛ ਲਏਗੀ ਤੇ ਦੋਨੋਂ ਮਤਲਬ ਕਿ ਐਂ ਲਗਾ ਕੇ ਚੱਲੋ ਕਿ ਉਹ ਹੋ ਗਿਆ ਨਾ, ਏਰੀਆ ਸਪਰੈਡ ਹੋ ਗਿਆ, ਕਿੱਥੇ ਦਾ 10 ਨੰਬਰ ਦੀ ਕੋਈ ਕੁਐਸਚਨ ਪੁੱਟ ਕਰਨਾ, ਦੋ ਟਰਮਸ ਪੁੱਛ ਲਏਗੀ ਨਵੀਆਂ ਨਵੀਆਂ ਜੀਆਂ, ਤਾਂ ਤੁਸੀਂ ਛੱਡ ਨਹੀਂ ਸਕਦੇ ਕੁਝ ਵੀ ਉੱਥੇ।
Okay sir.
Syllabus ਸਾਹਮਣੇ ਰੱਖ ਕੇ ਪਤਾ ਚੱਲ ਜਾਂਦਾ ਹੈ ਤੁਸੀਂ ਕੀ ਕਵਰ ਕਰਨਾ ਹੈ।
Thank you sir.
Okay ਜੀ, welcome. ਬਾਕੀ ਫੇਰ ਵੀ ਕੋਈ ਪ੍ਰੈਪਰੇਸ਼ਨ ਕਰਨ ਤੋਂ ਸਮੇਂ ਡਾਊਟ ਆਉਂਦਾ ਤਾਂ ਉਸ ਟਾਈਮ ਬੈਟਰ ਦੱਸ ਸਕਦਾ ਕਿ ਤੁਸੀਂ ਇਹ ਚੀਜ਼, ਮੰਨ ਲਓ ਸਪੈਸੀਫਿਕ ਡਾਊਟ ਜਦੋਂ ਤਿਆਰੀ ਕਰਨ ਲੱਗਿਆ ਆਉਂਦਾ, ਤਾਂ ਤੁਸੀਂ ਫੀਲ ਫ੍ਰੀ ਕੰਟੈਕਟ ਕਰ ਸਕਦੇ ਹੋ। ਓਕੇ ਜੀ, thank you.
Thank you so much.